ਸਤਿ ਸ੍ਰੀ ਅਕਾਲ ਜੀ। ਆਓ ਸੁਣੀਏ ਬਾਬਾ ਫ਼ਰੀਦ ਜੀ ਦੀ ਇੱਕ ਹੋਰ ਨਵੀਂ ਸਾਖੀ। ਅੱਜ ਦੀ ਸਾਖੀ ਹੈ ਜਦੋਂ ਬਾਬਾ ਫ਼ਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਇੱਕ ਕੁੱਜੇ ਵਿੱਚ ਕੈਦ ਕਰ ਲਿਆ। ਬਾਬਾ ਫ਼ਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਕੁੱਜੇ ਵਿੱਚ ਕਿਉਂ ਕੈਦ ਕਰ ਲਿਆ? ਆਖਰ ਇਸ ਦੇ ਪਿੱਛੇ ਕੀ ਵਜ੍ਹਾ ਸੀ? ਤੁਹਾਨੂੰ ਬਾਬਾ ਫ਼ਰੀਦ ਗੰਜ ਸ਼ੱਕਰ ਜੀ ਦੀ ਇੱਕ ਐਸੀ ਕਰਾਮਾਤ ਬਾਰੇ ਦੱਸਣ ਲੱਗੇ ਹਾਂ, ਜਦੋਂ ਉਹਨਾਂ ਨੇ ਅਸਮਾਨੀ ਬਿਜਲੀ ਨੂੰ ਇੱਕ ਕੁੱਜੇ ਵਿੱਚ ਕੈਦ ਕਰ ਲਿਆ। ਇਹ ਕੋਈ ਸਿਰਫ਼ ਅਜੀਬੋ-ਗਰੀਬ ਚਮਤਕਾਰ ਨਹੀਂ ਸੀ। ਇਹ ਇੱਕ ਸੰਦੇਸ਼ ਸੀ, ਇੱਕ ਉੱਚੀ ਸੋਚ, ਇੱਕ ਇਸ਼ਕ ਰੱਬ ਨਾਲ ਭਰਿਆ ਪੈਗਾਮ। ਜਦੋਂ ਤੱਕ ਤੇਰਾ ਵਿਸ਼ਵਾਸ ਮੌਜੂਦ ਹੈ, ਤਦ ਤੱਕ ਕੋਈ ਵੀ ਬਿਪਤਾ ਤੇਰੇ ਉੱਤੇ ਹਾਵੀ ਨਹੀਂ ਹੋ ਸਕਦੀ। ਬਚਪਨ ਵਿੱਚ ਜਦੋਂ ਵੀ ਅਸਮਾਨੀ ਬਿਜਲੀ ਲਿਸ਼ਕਦੀ ਸੀ, ਅਸੀਂ ਆਪਣੇ ਆਪ ਕਹਿ ਉੱਠਦੇ ਸੀ, ਬਾਬਾ ਫ਼ਰੀਦ, ਬਾਬਾ ਫ਼ਰੀਦ। ਇਹ ਸਿਰਫ਼ ਇੱਕ ਸ਼ਲੋਕ ਨਹੀਂ ਸੀ, ਇਹ ਇੱਕ ਰੱਖਿਆ ਚੱਕਰ ਬਣਿਆ ਹੋਇਆ ਸੀ। ਲੋਕਾਂ ਦੇ ਦਿਲਾਂ ਵਿੱਚ ਇਹ ਭਰੋਸਾ ਪੈਦਾ ਹੋ ਗਿਆ ਸੀ ਕਿ ਜਦੋਂ ਬਾਬਾ ਫ਼ਰੀਦ ਜੀ ਦਾ ਨਾਮ ਲਿਆ ਜਾਵੇ ਤਾਂ ਕੋਈ ਵੀ ਤਬਾਹੀ ਉਹਨਾਂ ਦੇ ਨੇੜੇ ਨਹੀਂ ਆ ਸਕਦੀ। ਇਸ ਕਰਾਮਾਤ ਦੇ ਪਿੱਛੇ ਮਕਸਦ ਇਹ ਸੀ ਕਿ ਲੋਕ ਡਰਨ ਨਾ, ਵਿਸ਼ਵਾਸ ਕਰਨ ਤੇ ਆਪਣੇ ਅੰਦਰ ਰੱਬੀ ਜੋਤ ਨੂੰ ਜਗਾਉਣ। ਬਾਬਾ ਫ਼ਰੀਦ ਜੀ ਨੇ ਸਿਰਫ਼ ਬਿਜਲੀ ਨਹੀਂ ਕੈਦ ਕੀਤੀ, ਉਹਨਾਂ ਨੇ ਲੋਕਾਂ ਦੇ ਡਰ ਨੂੰ ਕੈਦ ਕਰਕੇ ਉਹਨਾਂ ਨੂੰ ਈਮਾਨ ਤੇ ਹੌਸਲੇ ਦੀ ਆਜ਼ਾਦੀ ਬਖਸ਼ੀ ਸੀ। ਸੋ ਦਿਲੋਂ ਨੀਵੇਂ ਹੋ ਕੇ ਆਓ ਅੱਜ ਵੀ ਉਸ ਬਾਬੇ ਦੇ ਨਾਮ ਨੂੰ ਯਾਦ ਕਰੀਏ, ਜਿਸ ਦਾ ਨਾਮ ਲੈਣ ਨਾਲ ਅਸਮਾਨੀ ਤੂਫਾਨ ਵੀ ਠੰਡੇ ਪੈ ਜਾਂਦੇ ਹਨ। ਸੋ ਆਓ ਹੁਣ ਅੱਜ ਦਾ ਇਹ ਰੂਹਾਨੀ ਸਫ਼ਰ ਸ਼ੁਰੂ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਬਾਬਾ ਫ਼ਰੀਦ ਗੰਜ ਸ਼ੱਕਰ ਜੀ ਆਪਣੇ ਪਵਿੱਤਰ ਹੋਜਰੇ ਵਿੱਚ ਇਬਾਦਤ ਵਿੱਚ ਲੀਨ ਸਨ। ਆਕਾਸ਼ ਉੱਤੇ ਬੱਦਲਾਂ ਨੇ ਘੇਰਾ ਪਾ ਲਿਆ ਸੀ। ਹੌਲੀ-ਹੌਲੀ ਹਵਾਵਾਂ ਚੱਲਣ ਲੱਗੀਆਂ, ਜਿਵੇਂ ਰੱਬ ਦਾ ਕੋਈ ਪੈਗਾਮ ਲੈ ਕੇ ਆ ਰਹੀਆਂ ਹੋਣ। ਨਮਾਜ਼ ਦਾ ਵਕਤ ਹੋਇਆ ਤਾਂ ਬਾਬਾ ਜੀ ਖੜ੍ਹੇ ਹੋਏ ਅਤੇ ਵਜ਼ੂ ਲਈ ਪਾਣੀ ਲੈ ਕੇ ਬੈਠ ਗਏ। ਪਰ ਉਧਰ ਅਸਮਾਨ ਵਿੱਚ ਬਿਜਲੀ ਨੇ ਖ਼ਤਰਨਾਕ ਅੰਦਾਜ਼ ਵਿੱਚ ਲਿਸ਼ਕਣਾ ਸ਼ੁਰੂ ਕਰ ਦਿੱਤਾ। ਹਰ ਵਾਰੀ ਜਦੋਂ ਬਾਬਾ ਜੀ ਪਾਣੀ ਦੇ ਛਿੱਟੇ ਮੂੰਹ ਤੇ ਪਾਉਂਦੇ, ਬਿਜਲੀ ਇੱਕ ਭਿਆਨਕ ਚਮਕ ਨਾਲ ਉਹਨਾਂ ਦੇ ਵੱਲ ਵਧਦੀ, ਜਿਵੇਂ ਕਿ ਉਹ ਬਾਬਾ ਜੀ ਦੀ ਬੰਦਗੀ ਨੂੰ ਤੋੜਨਾ ਚਾਹੁੰਦੀ ਹੋਵੇ। ਪਰ ਉਹ ਤਾਂ ਅੱਲਾ ਦੇ ਰਾਹੀ ਸਨ, ਜਿਨ੍ਹਾਂ ਦੀ ਨਿਗਾਹੀ ਵੀ ਕਰਾਮਾਤ ਹੁੰਦੀ ਸੀ। ਜਦੋਂ ਬਿਜਲੀ ਨੇ ਹੱਦ ਪਾਰ ਕਰ ਦਿੱਤੀ ਤਾਂ ਬਾਬਾ ਜੀ ਨੇ ਆਪਣੇ ਰੂਹਾਨੀ ਜਲਾਲ ਵਿੱਚ ਇੱਕ ਨਿਗਾਹ ਪਾਈ। ਜਦ ਬਾਬਾ ਫ਼ਰੀਦ ਜੀ ਨੇ ਉਸ ਬਿਜਲੀ ਨੂੰ ਤੱਕਿਆ, ਉਹ ਤੁਰੰਤ ਇੱਕ ਜੰਬੀ ਚਮਕ ਦੇ ਨਾਲ ਉਸ ਲੋਟੇ ਵਿੱਚ ਸਮਾ ਗਈ, ਜਿਸ ਨਾਲ ਬਾਬਾ ਜੀ ਵਜ਼ੂ ਕਰ ਰਹੇ ਸਨ। ਕਾਇਨਾਤ ਨੇ ਰੁਕ ਕੇ ਇਹ ਮੰਜ਼ਰ ਦੇਖਿਆ। ਨਮਾਜ਼ ਅਦਾ ਕਰਨ ਤੋਂ ਬਾਅਦ ਬਾਬਾ ਜੀ ਨੇ ਉਂਗਲੀ ਨਾਲ ਲੋਟੇ ਵੱਲ ਇਸ਼ਾਰਾ ਕੀਤਾ ਅਤੇ ਫਰਮਾਇਆ, ਸੁਣ ਬਿਜਲੀਏ, ਜਦ ਕੋਈ ਰੱਬ ਦਾ ਬੰਦਾ ਆਪਣੀ ਸਜਦਾ ਨਸ਼ੀਨ ਲਗਨ ਨਾਲ ਮੇਰੇ ਮਾਲਕ ਅੱਲਾ ਦੀ ਬੰਦਗੀ ਕਰ ਰਿਹਾ ਹੋਵੇ ਜਾਂ ਉਸ ਦੀ ਤਿਆਰੀ ਕਰ ਰਿਹਾ ਹੋਵੇ, ਤਾਂ ਤੂੰ ਕਦੇ ਵੀ ਉਹਨਾਂ ਨੂੰ ਪਰੇਸ਼ਾਨ ਨਾ ਕਰੀਂ। ਜਦ ਕੋਈ ਪੀਰੋ ਮੁਰਸ਼ਿਦ ਦੇ ਨਾਮ ਦੀ ਸਦਾ ਲਗਾਵੇ, ਤੂੰ ਉਸ ਰਾਹ ਤੋਂ ਵਾਪਸ ਮੁੜ ਜਾਵੀਂ। ਬਿਜਲੀ ਨੇ ਬਾਬਾ ਜੀ ਦੀ ਗੱਲ ਸੁਣੀ, ਸਿਰ ਝੁਕਾਇਆ ਅਤੇ ਬਾਬਾ ਜੀ ਦੇ ਹੁਕਮ ਨਾਲ ਲੋਟੇ ਵਿੱਚੋਂ ਆਜ਼ਾਦ ਹੋ ਗਈ। ਪਰ ਇਹ ਵਾਅਦਾ ਕਰਕੇ ਗਈ, ਹੁਣ ਅੱਗੋਂ ਕਿਸੇ ਰੱਬ ਨੂੰ ਮੰਨਣ ਵਾਲੇ, ਪੀਰੋ ਮੁਰਸ਼ਿਦ ਦੇ ਚਾਹੁਣ ਵਾਲੇ ਨੂੰ ਤੰਗ ਨਹੀਂ ਕਰੇਗੀ। ਤਾਂ ਹੀ ਅੱਜ ਵੀ ਲੋਕ ਕਹਿੰਦੇ ਹਨ, ਜਦੋਂ ਬਿਜਲੀ ਲਿਸ਼ਕਦੀ ਹੋਵੇ, ਬਾਬਾ ਫ਼ਰੀਦ, ਬਾਬਾ ਫ਼ਰੀਦ ਕਹਿ ਦੇਵੋ, ਕਿਉਂਕਿ ਇਹ ਸਿਰਫ਼ ਇੱਕ ਨਾਮ ਨਹੀਂ, ਇਹ ਇੱਕ ਰੂਹਾਨੀ ਹਿਫ਼ਾਜ਼ਤ ਹੈ ਜੋ ਅਸਮਾਨੀ ਬਿਪਤਾ ਨੂੰ ਰੋਕ ਸਕਦੀ ਹੈ। ਇਹ ਹੈ ਅਸਲੀ ਸ਼ਾਨ ਰੱਬ ਦੇ ਵਲੀਆਂ ਦੀ, ਜਿਹੜੇ ਸਿਰਫ਼ ਬੰਦਿਆਂ ਦੀ ਨਹੀਂ, ਕੁਦਰਤ ਦੀ ਰੂਹ ਨੂੰ ਵੀ ਠੰਡਾ ਕਰ ਦਿੰਦੇ ਹਨ। ਸੋ ਇਸੇ ਤਰ੍ਹਾਂ ਇਸ ਦੇ ਵਿੱਚ ਇੱਕ ਹੋਰ ਕਹਾਣੀ ਜੋੜਦੇ ਹਾਂ। ਇੱਕ ਵਾਰ ਦੀ ਗੱਲ ਹੈ, ਇੱਕ ਗਰੀਬ ਦੁਖੀ ਵਿਧਵਾ, ਤਿੰਨ ਧੀਆਂ ਦੀ ਮਾਂ, ਹੰਝੂ ਵਹਾਉਂਦੀ ਹੋਈ ਬਾਬਾ ਫ਼ਰੀਦ ਗੰਜ ਸ਼ੱਕਰ ਜੀ ਦੇ ਦਰ ਤੇ ਪਹੁੰਚੀ। ਉਹਦੀਆਂ ਅੱਖਾਂ ਵਿੱਚ ਇੱਕ ਗੁਜ਼ਾਰਿਸ਼ ਸੀ ਤੇ ਦਿਲ ਵਿੱਚ ਅਣਗਿਣਤ ਦਰਦ। ਬਾਬਾ ਜੀ ਦੇ ਸਾਹਮਣੇ ਹੱਥ ਜੋੜ ਕੇ ਆਖਣ ਲੱਗੀ, ਹੇ ਮੇਰੇ ਬਾਬਾ, ਮੈਂ ਇੱਕ ਅਜਿਹੀ ਗਰੀਬ ਔਰਤ ਹਾਂ ਜਿਸ ਦੇ ਕੋਲ ਨਾ ਧਨ ਹੈ, ਨਾ ਮਾਲ ਹੈ, ਨਾ ਰਿਸ਼ਤੇਦਾਰ, ਪਰ ਤਿੰਨ ਧੀਆਂ ਨੇ ਜਿਨ੍ਹਾਂ ਦੀਆਂ ਅੱਖਾਂ ਵਿੱਚ ਸੁਪਨੇ ਹਨ, ਪਰ ਕਿਸਮਤ ਅਜਿਹੀ ਹੈ ਕਿ ਕੋਈ ਵੀ ਰਿਸ਼ਤਾ ਨੇੜੇ ਨਹੀਂ ਲੱਗਦਾ। ਮੇਰੀ ਗਰੀਬੀ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਰਿਹਾ। ਮੈਂ ਆਈ ਹਾਂ ਤੁਹਾਡੇ ਦਰ ਤੇ, ਤਾਂ ਜੋ ਤੁਸੀਂ ਮੇਰੇ ਲਈ ਅਸਮਾਨ ਵੱਲ ਉਡੀਕ ਰਹੀ ਰਹਿਮਤ ਦੀ ਬਾਰਿਸ਼ ਮੰਗੋ। ਬਾਬਾ ਫ਼ਰੀਦ ਜੀ ਆਪਣੀ ਗਹਿਰੀ ਚੁੱਪ ਤੋਂ ਨਿਕਲ ਕੇ ਮੌਜ ਵਿੱਚ ਆ ਗਏ ਤੇ ਨਿਮਰਤਾ ਨਾਲ ਆਖਿਆ, ਧੀਏ, ਜਾ ਬਾਹਰੋਂ ਮਿੱਟੀ ਦਾ ਇੱਕ ਢੇਲਾ ਚੁੱਕ ਕੇ ਲਿਆ। ਉਹ ਔਰਤ ਭੱਜੀ ਹੋਈ ਗਈ, ਮਿੱਟੀ ਦਾ ਇੱਕ ਟੁਕੜਾ ਚੁੱਕ ਕੇ ਲੈ ਆਈ। ਬਾਬਾ ਜੀ ਨੇ ਉਹ ਢੇਲਾ ਆਪਣੇ ਰੂਹਾਨੀ ਹੱਥਾਂ ਵਿੱਚ ਲਿਆ, ਤਿੰਨ ਵਾਰੀ ਸੂਰਾ ਅਲ ਇਖਲਾਸ ਪੜ੍ਹੀ ਤੇ ਫੂਕ ਮਾਰੀ। ਕੁਝ ਪਲਾਂ ਵਿੱਚ ਹੀ ਉਹ ਮਿੱਟੀ ਦਾ ਢੇਲਾ ਸੁਨਹਿਰੀ ਚਮਕ ਵਿੱਚ ਬਦਲ ਗਿਆ, ਸੋਨਾ ਹੋ ਗਿਆ। ਉਹ ਔਰਤ ਹੱਕਾ ਬੱਕਾ ਰਹਿ ਗਈ। ਬਾਬਾ ਜੀ ਨੇ ਕਿਹਾ, ਇਹ ਲੈ, ਇਸ ਨਾਲ ਆਪਣੀਆਂ ਤਿੰਨਾਂ ਧੀਆਂ ਦੇ ਵਿਆਹ ਦੀਆਂ ਤਿਆਰੀਆਂ ਕਰ ਲੈ, ਇਹ ਰੱਬ ਦਾ ਫਜ਼ਲ ਹੈ। ਉਹ ਔਰਤ ਸੋਨਾ ਲੈ ਕੇ ਘਰ ਆ ਗਈ, ਪਰ ਦਿਲ ਵਿੱਚ ਇੱਕ ਲਾਲਸਾ ਜਾਗ ਪਈ। ਅਗਲੇ ਦਿਨ ਉਸ ਨੇ ਸੋਚਿਆ ਕਿ ਜੇ ਬਾਬਾ ਜੀ ਕਰ ਸਕਦੇ ਨੇ ਤਾਂ ਮੈਂ ਵੀ। ਨਹਾ ਧੋ ਕੇ, ਸਾਫ਼ ਕੱਪੜੇ ਪਾ ਕੇ ਮਿੱਟੀ ਦਾ ਨਵਾਂ ਟੁਕੜਾ ਲਿਆ ਤੇ ਸੂਰਾ ਅਲ ਇਖਲਾਸ ਤਿੰਨ ਵਾਰੀ ਪੜ੍ਹੀ, ਫੂਕ ਮਾਰੀ, ਪਰ ਨਤੀਜਾ ਕੋਈ ਨਾ ਨਿਕਲਿਆ। ਮਿੱਟੀ ਨੇ ਕਦੇ ਸੋਨਾ ਬਣਨ ਦਾ ਇਰਾਦਾ ਨਾ ਕੀਤਾ। ਅੰਤ ਵਿੱਚ ਥੱਕੀ ਹਾਰੀ ਦੁਬਾਰਾ ਬਾਬਾ ਫ਼ਰੀਦ ਜੀ ਕੋਲ ਆਈ। ਬੋਲੀ, ਬਾਬਾ ਜੀ, ਜਿਵੇਂ ਤੁਸੀਂ ਪੜ੍ਹਿਆ ਮੈਂ ਵੀ ਉਵੇਂ ਹੀ ਪੜ੍ਹਿਆ, ਪਰ ਮੇਰੀ ਮਿੱਟੀ ਤਾਂ ਸੋਨਾ ਨਹੀਂ ਬਣੀ। ਬਾਬਾ ਜੀ ਹੌਲੀ-ਹੌਲੀ ਮੁਸਕਰਾਏ ਤੇ ਬੜੀ ਹੀ ਮਿੱਠੀ ਆਵਾਜ਼ ਵਿੱਚ ਆਖਿਆ, ਬੇਟੀ, ਤੂੰ ਤਾਂ ਸੂਰਾ ਪੜ੍ਹੀ, ਪਰ ਤੇਰੀ ਜ਼ੁਬਾਨ 'ਚ ਫ਼ਰੀਦ ਦੀ ਜ਼ੁਬਾਨ ਨਹੀਂ ਸੀ। ਸੋ ਜੀ, ਇਹ ਕਹਾਣੀ ਤੁਹਾਨੂੰ ਦੱਸਦੀ ਹੈ ਕਿ ਰੱਬ ਦੇ ਬੰਦੇ ਦੀਆਂ ਦਿਲੋਂ ਨਿਕਲੀਆਂ ਦੁਆਵਾਂ ਕਿਵੇਂ ਕਾਇਆ ਪਲਟ ਸਕਦੀਆਂ ਹਨ। ਸੱਚੀ ਨੀਅਤ, ਖਾਲਸ ਦਿਲ ਅਤੇ ਵਫ਼ਾਦਾਰੀ ਵਾਲੀ ਜ਼ੁਬਾਨ ਰੱਬ ਨੂੰ ਮਨਾਉਂਦੀ ਹੈ। ਸੋ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਸਾਖੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਜੇਕਰ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨ ਧੰਨ ਬਾਬਾ ਫ਼ਰੀਦ ਜੀ।